ਤਾਂ ਹਾਂਜੀ, ਅੱਜ ਆਪਾਂ ਪਹੁੰਚੇ ਸੀਗੇ ਧੰਜਲ ਨਿਊਟ੍ਰੀਸ਼ਨ ਹੱਬ ਦੇ ਵਿੱਚ ਤੇ ਅੱਜ ਆਪਾਂ ਮੈਡਮ ਨਾਲ ਅੰਦਰ ਗੱਲਬਾਤ ਕਰਾਂਗੇ। ਇਹ RAIKOTI ਸਿਟੀ, ਜ਼ਿਲ੍ਹਾ ਲੁਧਿਆਣਾ ਵਿੱਚ ਮੌਜੂਦ ਆ ਤੇ ਆਪਾਂ ਦੇਖਦੇ ਆ ਵੀ ਕਿਵੇਂ ਵਜਨ ਵਧਾ ਸਕਦੇ ਆ ਜਾਂ ਘਟਾ ਸਕਦੇ ਆ, ਗੱਲਬਾਤ ਕਰਦੇ ਆ।
ਵਜਨ ਘੱਟ ਕੀਤਾ, ਫਿਟਨੈਸ ਲੈ ਕੇ ਆਂਦੀ ਹੈ, 100% ਰਿਜ਼ਲਟ।
ਸੀਗੇ। ਹਾਰਟ ਦੀ ਮੇਰੀ ਧੜਕਣ ਬਹੁਤ ਤੇਜ਼ ਹੁੰਦੀ ਸੀ, ਸਟੰਟ ਪੈਣਾ ਸੀਗਾ, ਇਸ ਨਿਊਟ੍ਰੀਸ਼ਨ ਦੇ ਨਾਲ ਹੀ ਠੀਕ।
ਦੱਸੋ ਫਿਰ ਤੁਸੀਂ ਆ ਕਿਵੇਂ ਵੀ ਰਿਜ਼ਲਟ ਇਹ ਤੁਹਾਡੇ ਜਿਹੜੇ ਮੈਂ ਦੇਖੇ ਆ ਤੇ ਮੈਂ ਬਹੁਤ ਜ਼ਿਆਦਾ ਚਰਚਾ ਸੁਣੀ ਹੈ ਇਸ ਨਿਊਟ੍ਰੀਸ਼ਨ ਬਾਰੇ, ਤੇ ਤੁਸੀਂ ਮਾੜਾ ਜਿਹਾ ਦੱਸ ਸਕਦੇ ਹੋ ਆਪਣੇ ਦਰਸ਼ਕਾਂ ਨੂੰ ਵੀ ਕੀ ਰਾਜ ਹੈ ਇਹਦਾ, ਕਿਵੇਂ ਹੈ ਨਿਊਟ੍ਰੀਸ਼ਨ ਬਾਰੇ ਸਾਰੀ ਜਾਣਕਾਰੀ ਦੇ ਸਕਦੇ ਹੋ?
ਹਾਂਜੀ ਸਰ, ਤਕਰੀਬਨ 8 ਸਾਲ ਹੋ ਗਏ ਨੇ ਮੈਨੂੰ ਇਸ ਨਿਊਟ੍ਰੀਸ਼ਨ ਲੈ ਕੇ। ਮੈਂ ਯੂਜ਼ ਕੀਤਾ ਸੀਗਾ ਤਾਂ ਜਿਵੇਂ ਜਿਵੇਂ ਮੇਰਾ ਰਿਜ਼ਲਟ ਆਉਣਾ ਸ਼ੁਰੂ ਹੋਇਆ, ਲੋਕਾਂ ਨੇ ਪੁੱਛਣਾ ਸ਼ੁਰੂ ਕੀਤਾ ਤੇ 100% ਰਿਜ਼ਲਟ ਲੈ ਕੇ ਦੇਈਦੇ ਨੇ। 4.5 ਮਹੀਨਿਆਂ ਦੇ ਵਿੱਚ ਜਿਹੜਾ ਮੈਂ ਰਿਜ਼ਲਟ ਲੈ ਲਿਆ ਆਪਣਾ ਤੇ ਉਸ ਨੂੰ ਮੇਨਟੇਨ ਰੱਖਿਆ ਹੋਇਆ। ਸੋ ਮੇਰੇ ਹੁਣ ਕਲਾਇੰਟ ਜਿਹੜੇ ਆਏ ਹੋਏ ਨੇ, ਉਹ ਵੀ ਤੁਹਾਨੂੰ ਦੱਸਣਗੇ ਆਪਣੇ ਰਿਜ਼ਲਟ ਬਾਰੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਮਨਦੀਪ ਕੌਰ ਆ। ਇਸ ਨਿਊਟ੍ਰੀਸ਼ਨ ਨਾਲ ਜੁੜੇ ਹੋਏ, ਇਸ ਆਫਿਸ ਦੇ ਨਾਲ ਜੁੜੇ ਹੋਏ 3 ਸਾਲ ਹੋ ਗਏ ਮੈਨੂੰ ਤੇ ਹੈਲਥ ਚੈਲੰਜ ਕਰਕੇ ਜੁੜੀ ਸੀ ਮੈਂ। ਚੈਲੰਜ ਮੇਰੇ ਰਿਕਵਰ ਹੋਏ ਤੇ 26 ਕਿਲੋ ਮੈਂ ਵਜਨ ਘੱਟ ਕੀਤਾ ਤੇ ਫਿਟਨੈਸ ਲੈ ਕੇ ਆਂਦੀ। 3 ਸਾਲ ਤੋਂ ਅੱਜ ਤੱਕ ਮੈਂ ਕਦੇ ਉਹ ਉੱਪਰ ਨੀਚੇ ਨਹੀਂ ਹੋਣ ਦਿੱਤਾ। weight ਬਹੁਤ ਵਧੀਆ ਲੱਗਦਾ। ਨਿਊਟ੍ਰੀਸ਼ਨ ਹੈਲਥ ਚੈਲੰਜ ਰਿਕਵਰ ਹੋ ਕੇ ਪੂਰੀ ਹੈਲਥ ਚੈਲੰਜ ਮੇਰੀ ਰਿਕਵਰ ਆ ਹੁਣ। ਜੋ ਮੈਨੂੰ ਆਪਰੇਸ਼ਨ ਦੀ ਦਿੱਕਤ ਆਉਂਦੀ ਸੀ, ਬਾਰ-ਬਾਰ ਕਿਡਨੀ ਦੇ ਆਪਰੇਸ਼ਨ ਹੁੰਦੇ ਸੀ, ਜੋ ਸਟੋਨ ਹੁੰਦੇ ਸੀਗੇ, ਹਾਰਟ ਦੀ ਮੇਰੀ ਧੜਕਣ ਬਹੁਤ ਤੇਜ਼ ਹੁੰਦੀ ਸੀ, ਸਟੰਟ ਪੈਣਾ ਸੀਗਾ, ਇਸ ਨਿਊਟ੍ਰੀਸ਼ਨ ਦੇ ਨਾਲ ਹੀ ਠੀਕ ਹੋ ਗਿਆ ਮੇਰਾ। ਮੈਂ thank you ਕਰਦੀ ਹਾਂ ਇਸ ਕਲੱਬ the, thank you ਕਰਦੀ ਹਾਂ ਧੰਜਲ ਫੈਮਿਲੀ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਸਾਥ ਦਿੱਤਾ। Thank you ma'am.
Thank you ਜੀ, thank you.
ਜਿੱਦਾਂ ਵੀ ਤੁਸੀਂ ਦੇਖਿਆ ਵਾ, ਇਹਨਾਂ ਦੇ ਕਸਟਮਰ ਨੂੰ ਵੀ ਤੁਸੀਂ ਮਿਲੇ ਆ, ਇਹਨਾਂ ਨੇ ਵੀ ਆਪਦਾ ਬਹੁਤ ਵਧੀਆ ਦੱਸਿਆ। ਤੇ ਮੈਡਮ ਵੀ ਜਿਵੇਂ ਕਿਸੇ ਨੇ ਬਾਹਰਲੀ ਕੰਟਰੀ ਤੋਂ ਮੰਗਾਉਣਾ ਹੋਵੇ ਤੇ ਉਹਦਾ ਵੀ ਮਤਲਬ ਕਿਵੇਂ ਆ ਸਿਸਟਮ?
ਹਾਂਜੀ ਸਰ, ਆਪਣੇ ਘਰ ਬੈਠੇ ਹੀ ਸਾਨੂੰ ਆਰਡਰ ਕਰਵਾ ਸਕਦੇ ਨੇ।
ਹਾਂਜੀ, ਹਾਂਜੀ।
ਅਸੀਂ ਇੱਥੇ ਬੈਠੇ ਉਹਨਾਂ ਨੂੰ ਸਾਰਾ ਕੁਝ ਦੱਸਾਂਗੇ। ਉਹ ਸਿਰਫ ਆਪਾਂ ਨੂੰ ਆਪਣਾ ਵਜਨ ਦੱਸਦੇ ਨੇ, ਉਸ ਵਜਨ ਮੁਤਾਬਕ ਅਸੀਂ ਜਿਹੜਾ ਨਿਊਟ੍ਰੀਸ਼ਨ ਆ ਉਹਨਾਂ ਦਾ ਉੱਥੇ ਹੀ ਭੇਜਦੇ ਆ। ਕੋਈ ਇੱਥੇ ਸਾਡੇ ਕੋਲੇ ਆਉਣ ਦੀ ਲੋੜ ਕੋਈ ਨਹੀਂ, ਉੱਥੇ ਬੈਠਿਆਂ ਦੇ, ਘਰ ਬੈਠਿਆਂ ਦੇ ਹੀ ਉਹਨਾਂ ਦਾ ਜਿਹੜਾ ਰਿਜ਼ਲਟ ਲੈ ਕੇ ਦਿੰਦੇ ਹਾਂ। 95 ਕੰਟਰੀਆਂ ਦੇ ਵਿੱਚ ਜਿਹੜਾ ਸਾਡਾ ਨਿਊਟ੍ਰੀਸ਼ਨ ਆ ਉਹ ਜਾਂਦਾ ਹੈ। ਅਸੀਂ ਘਰ ਬੈਠੇ ਹੀ 95 ਦੇਸ਼ਾਂ ਦੇ ਵਿੱਚ ਇੱਥੋਂ ਬੈਠੇ ਆਰਡਰ ਕਰਦੇ ਆ ਤਾਂ ਉਹਨਾਂ ਦੇ ਕੋਲੇ ਜਿਹੜੇ ਆਰਡਰ ਪਹੁੰਚਦੇ ਨੇ, ਰਿਜ਼ਲਟ ਆਉਂਦੇ ਨੇ। ਤਾਂ ਜਿਵੇਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇਟਲੀ, ਉਹਨਾਂ ਤੋਂ ਸਾਡੇ ਨਾਲ ਜ਼ੂਮ ਦੇ ਵਿੱਚ ਵੀ ਬੈਠਦੇ ਨੇ। ਸਾਡੇ ਦੋ ਟਾਈਮ ਜਿਹੜਾ ਸਾਡਾ ਕਲੱਬ ਚੱਲਦਾ, ਉਹਦੇ ਵਿੱਚ ਅਸੀਂ ਵਰਕਆਊਟ ਕਰਵਾਉਂਦੇ ਹਾਂ।
ਜਿੱਦਾਂ ਕਿ ਤੁਹਾਨੂੰ ਮੈਡਮ ਨੇ ਦੱਸਿਆ ਵੀ ਬਾਹਰਲੀ ਕੰਟਰੀ ਵਿੱਚ ਵੀ ਇੱਥੇ ਬੈਠੇ ਤੁਸੀਂ ਆਪਦਾ ਉਹ ਕਰ ਸਕਦੇ ਹੋ ਤੇ ਸਾਰੀ ਤੁਹਾਨੂੰ ਮੈਡਮ ਨੇ ਬਾਕੀ ਜਾਣਕਾਰੀ ਦੇ ਹੀ ਦਿੱਤੀ ਆ। ਤੇ ਮੈਮ, ਤੁਸੀਂ ਆਪਦੇ ਜਰਨੀ ਬਾਰੇ, ਕਿੱਦਾਂ ਤੁਹਾਡੀ ਇਹ ਜਰਨੀ ਸਟਾਰਟ ਹੋਈ ਹੈ, ਤੁਸੀਂ ਥੋੜਾ ਜਿਹਾ ਉਹਦੇ ਬਾਰੇ ਵੀ ਦੱਸ ਸਕਦੇ ਹੋ?
ਹਾਂਜੀ ਸਰ, ਪਹਿਲਾਂ ਜਿਹੜਾ ਮੇਰਾ ਕੰਮ ਸੀਗਾ ਉਹ ਮੇਰਾ ਇਹ ਕੰਮ ਨਹੀਂ ਸੀਗਾ। ਮੇਰਾ ਕੰਮ ਸੀਗਾ ਸਟਿਚਿੰਗ ਕਰਨ ਦਾ।
ਹਾਂਜੀ, ਹਾਂਜੀ।
ਮੇਰੀ ਆਪਦੀ ਜਿਹੜੀ ਬੁਟੀਕ ਸੀਗੀ, ਪਿੰਡ ਦੇ ਵਿੱਚ ਹੀ ਸੀਗੀ। ਉਸ ਤੋਂ ਬਾਅਦ ਜ਼ਿਆਦਾ ਓਵਰਵੇਟ ਹੋਣ ਕਰਕੇ ਮੈਨੂੰ ਕਾਫੀ ਚੈਲੰਜ ਆ ਚੁੱਕੇ ਸੀਗੇ। ਉਸ ਤੋਂ ਬਾਅਦ ਜਦੋਂ ਮੈਨੂੰ ਨਿਊਟ੍ਰੀਸ਼ਨ ਦਾ ਪਤਾ ਲੱਗਾ, ਮੈਂ ਇਸ ਨੂੰ ਯੂਜ਼ ਕੀਤਾ ਤਾਂ ਆਪਣੇ ਤੇ ਰਿਜ਼ਲਟ ਲਿਆ। ਕਿਉਂਕਿ ਜੇ ਕੋਈ ਚੀਜ਼ ਆਪਾਂ ਯੂਜ਼ ਕਰਦੇ ਹਾਂ ਤਾਂ ਹੀ ਰਿਜ਼ਲਟ ਆਉਂਦੇ ਆ, ਨਹੀਂ ਤਾਂ ਕੋਈ ਰਿਜ਼ਲਟ ਨਹੀਂ ਆਉਂਦਾ ਗਾ। ਰਿਜ਼ਲਟ ਆਉਣ ਤੇ ਬਾਅਦ ਹੀ ਮੈਂ ਆਫਿਸ ਖੋਲ੍ਹਿਆ। ਆਫਿਸ ਤੋਂ ਬਾਅਦ ਫਿਰ ਮੈਂ ਆਪਣਾ ਸਾਰੇ ਕਲਾਇੰਟ ਨੂੰ ਦੱਸਣਾ ਸ਼ੁਰੂ ਕੀਤਾ।
ਤਾਂ ਹਾਂਜੀ, ਜਿੱਦਾਂ ਵੀ ਆਪਾਂ ਨੂੰ ਮੈਡਮ ਨੇ ਸਾਰੀ ਜਾਣਕਾਰੀ ਦੇ ਦਿੱਤੀ ਹੈ ਇਸ ਬਾਰੇ, ਤੇ ਆ ਥੱਲੇ ਉਹਨਾਂ ਦੇ ਕੰਟੈਕਟ ਨੰਬਰ ਦਿੱਤੇ ਆ, ਇਹਨਾਂ ਨੂੰ ਜਲਦ ਤੋਂ ਜਲਦ ਸੰਪਰਕ ਕਰੋ ਜਿਨ੍ਹਾਂ ਨੂੰ ਵੀ ਇਹ ਚੀਜ਼ ਦੀ ਜ਼ਰੂਰਤ ਆ। ਤੇ ਬਹੁਤ ਹੀ ਵਧੀਆ ਜਿੱਦਾਂ ਮੈਡਮ ਨੇ ਦੱਸਿਆ, ਤੇ ਬਾਕੀ ਦੀ ਜਾਣਕਾਰੀ ਇਹਨਾਂ ਦੇ ਲਿੰਕ ਦਿੱਤਾ ਹੋਇਆ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ, ਤੇ ਜਾ ਕੇ ਇਹਨਾਂ ਦੇ ਪੇਜ ਨੂੰ ਚੈੱਕ ਕਰ ਸਕਦੇ ਹੋ ਤੁਸੀਂ, ਉੱਥੋਂ ਵੀ ਜਾਣਕਾਰੀ ਲੈ ਸਕਦੇ ਹੋ। Thank you very much.